ਡੌਨ ਨੇ ਕਿਹਾ, ਕੀ ਤੁਸੀਂ ਐਲਬਰਟ ਅਤੇ ਮਾਰਟਿਨ ਦੇ ਪੂਰੇ ਨਾਂ ਦੱਸ ਸਕਦੇ ਹੋ? ਰਾ ਨੇ ਕਿਹਾ, ਐਲਬਰਟ ਸ਼ਵਾਈਜ਼ਨਰ ਅਤੇ ਮਾਰਟਿਨ ਲੂਥਰ ਕਿੰਗ ਦੇ ਨਾਂ ਨਾਲ ਤੁਸੀਂ ਇਹਨਾਂ ਇਕਾਈਆਂ ਨੂੰ ਜਾਣਦੇ ਹੋ। ਡੌਨ ਨੇ ਕਿਹਾ, ਮੈਂ ਸੋਚਿਆ ਸੀ ਕਿ ਇਹੀ ਸਹੀ ਸੀ, ਪਰ ਮੈਂ ਨਿਸ਼ਚਿਤ ਨਹੀਂ ਸੀ। ਕੀ ਤੁਸੀਂ ਮੈਨੂੰ ਮਨੁੱਖ ਅਤੇ ਉਹਨਾਂ ਦੇ ਗੈਜ਼ਟਸ, ਖਿਡੌਣੇ ਆਦਿ ਦੇ ਵਿਚਕਾਰ ਹੋਣ ਵਾਲੀਆਂ ਅੰਦਰੂਨੀ ਪ੍ਰਭਾਵਸ਼ਾਲੀ ਕਿਰਿਆਵਾਂ ਬਾਰੇ ਹੋਰ ਜਾਣਕਾਰੀ ਦੇ ਸਕਦੇ ਹੋ, ਜਿਸ ਤਰ੍ਹਾਂ ਦੀ ਜਾਣਕਾਰੀ ਤੁਸੀਂ ਸਾਨੂੰ ਹੁਣ ਇੱਥੇ ਦੇ ਰਹੇ ਹੋ? ਰਾ ਨੇ ਕਿਹਾ, ਇੱਕ ਖਾਸ ਮਿਸਾਲ ਵਿੱਚ ਵੀ ਅਸੀਂ ਮੁੱਖ ਤੌਰ 'ਤੇ ਨਾਰੰਗੀ ਅਤੇ ਪੀਲੇ ਊਰਜਾ ਕੇਂਦਰਾਂ ਉੱਤੇ ਧਿਆਨ ਕੇਂਦਰਿਤ ਕਰਦੇ ਹਾਂ। ਨਕਾਰਾਤਮਕ ਅਰਥ ਵਿੱਚ ਤੁਹਾਡੀ ਦੁਨੀਆ ਵਿੱਚ ਬਹੁਤ ਸਾਰੇ ਐਸੇ ਗੈਜ਼ਟ, ਜਿਵੇਂ ਤੁਸੀਂ ਕਹਿੰਦੇ ਹੋ ਸੰਚਾਰ ਦੇ ਸਾਧਨ, ਜਾਂ ਹੋਰ ਧਿਆਨ ਭਟਕਾਉਣ ਵਾਲੀਆਂ ਚੀਜ਼ਾਂ, ਜਿਵੇਂ ਕਿ ਥੋੜ੍ਹੀ ਮੁਕਾਬਲੇਬਾਜ਼ੀ ਵਾਲੀਆਂ ਖੇਡਾਂ। ਇਹਨਾਂ ਰਾਹੀਂ ਮਨੁੱਖ ਦੇ ਮਨ, ਸਰੀਰ ਅਤੇ ਆਤਮਾ ਦੇ ਸਮੂਹ ਨੂੰ ਗੈਰ-ਸਰਗਰਮ ਰੱਖਣ ਵਾਲੀ ਇੱਕ ਵਿਕ੍ਰਿਤੀ ਯਾਨੀ ਕਿ ਡਿਸਟੋਰਸ਼ਨ ਵੇਖੀ ਜਾ ਸਕਦੀ ਹੈ। ਇਸ ਇਸ ਨਾਲ ਨਾਰੰਗੀ ਅਤੇ ਪੀਲੀ ਕਿਰਨ ਦੀ ਐਕਟੀਵਿਟੀ ਕਮਜ਼ੋਰ ਹੋ ਜਾਂਦੀ ਹੈ, ਜਿਸ ਕਾਰਨ ਹਰੇ ਰੰਗ ਦੀ ਕਿਰਨ, ਜੋ ਦਿਲ ਦੇ ਕੇਂਦਰ ਨਾਲ ਜੁੜੀ ਹੁੰਦੀ ਹੈ, ਸਰਗਰਮ ਹੋਣ ਦੀ ਸੰਭਾਵਨਾ ਘੱਟ ਜਾਂਦੀ ਹੈ। ਹਾਲਾਂਕਿ ਤੁਹਾਡੇ ਹੋਰ ਕੁਝ ਗੈਜ਼ਟਾਂ ਨੂੰ ਉਪਕਰਨਾਂ ਯਾਨੀ ਕਿ ਟੂਲ ਵਜੋਂ ਵੇਖਿਆ ਜਾ ਸਕਦਾ ਹੈ, ਜਿਨ੍ਹਾਂ ਰਾਹੀਂ ਕੋਈ ਵਿਅਕਤੀ ਆਪਣੇ ਸਰੀਰਕ ਜਾਂ ਮਾਨਸਿਕ ਸਮੂਹਾਂ ਅਤੇ ਕੁਝ ਮਾਮਲਿਆਂ ਵਿੱਚ ਆਤਮਿਕ ਸਮੂਹ ਦੀਆਂ ਸਮਰੱਥਾਵਾਂ ਦੀ ਪੜਚੋਲ ਕਰਦਾ ਹੈ। ਇਸ ਵਿੱਚ ਉਹ ਗੈਜ਼ਟ ਸ਼ਾਮਿਲ ਹਨ ਜਿਨ੍ਹਾਂ ਨੂੰ ਤੁਸੀਂ ਖੇਡਾਂ ਜਾਂ ਆਵਾਜਾਈ ਦੇ ਸਾਧਨ ਕਹਿੰਦੇ ਹੋ। ਇਹ ਗੈਜ਼ਟਸ ਨਾਰੰਗੀ ਕਿਰਨ ਨੂੰ ਸਰਗਰਮ ਕਰ ਸਕਦੇ ਹਨ, ਕਿਉਂਕਿ ਇਹ ਵਿਅਕਤੀ ਨੂੰ ਆਪਣੀ ਸ਼ਕਤੀ ਜਾਂ ਤਾਕਤ ਨੂੰ ਪਰਖਣ ਦਾ ਮੌਕਾ ਦਿੰਦੇ ਹਨ। ਖਾਸ ਕਰਕੇ ਇਹਨਾਂ ਗੈਜ਼ਟਾਂ ਰਾਹੀਂ ਕੋਈ ਵਿਅਕਤੀ ਹੋਰਾਂ ਉੱਤੇ ਆਪਣੀ ਤਾਕਤ ਵਿਖਾ ਸਕਦਾ ਹੈ ਜਾਂ ਇੱਕ ਸਮੂਹ ਦੂਜੇ ਅਣ-ਆਪ ਸਮੂਹ ਉੱਤੇ ਆਪਣੀ ਤਾਕਤ ਦਿਖਾਉਂਦਾ ਹੈ। ਡੌਨ ਨੇ ਪੁੱਛਿਆ, ਸਧਾਰਨ ਤੌਰ 'ਤੇ ਇਸ ਉਤਪ੍ਰੇਰਕ ਦੇ ਸੰਬੰਧ ਵਿੱਚ ਟੈਲੀਵਿਜ਼ਨ ਦਾ ਸਾਡੇ ਸਮਾਜ ਵਿੱਚ ਕੁੱਲ ਮਿਲਾ ਕੇ ਕੀ ਪ੍ਰਭਾਵ ਹੈ? ਰਾ ਨੇ ਕਿਹਾ, ਇਸ ਮਾਧਿਅਮ ਰਾਹੀਂ ਉਹ ਜਾਣਕਾਰੀ, ਸੱਚਾਈ ਅਤੇ ਸੁੰਦਰਤਾ ਪ੍ਰਸਾਰਤ ਕਰਨ ਦੇ ਯਤਨਾਂ ਵਿੱਚ ਜੋ ਸਹਾਇਕ ਹੋ ਸਕਣ ਅਤੇ ਕਈ ਲੋਕਾਂ ਵੱਲੋਂ ਕੀਤੇ ਗਏ ਹਰੀ ਕਿਰਨ ਯਤਨਾਂ ਨੂੰ ਨਜ਼ਰਅੰਦਾਜ਼ ਨਾ ਕਰਦਿਆਂ ਹੋਏ, ਸਾਨੂੰ ਇਹ ਸੁਝਾਅ ਦੇਣਾ ਚਾਹੀਦਾ ਹੈ ਕਿ ਇਹਨਾਂ ਗੈਜ਼ਟਾਂ ਦਾ ਕੁੱਲ ਪ੍ਰਭਾਵ ਧਿਆਨ ਭਟਕਾਉਣਾ ਅਤੇ ਵਿਅਕਤੀ ਨੂੰ ਗੈਰ-ਸਰਗਰਮ ਰੱਖਣ ਵਾਲਾ ਹੁੰਦਾ ਹੈ। ਡੌਨ ਨੇ ਕਿਹਾ, ਕੀ ਤੁਸੀਂ ਮੈਨੂੰ ਉਸੇ ਪ੍ਰਕਾਰ ਦੀ ਜਾਣਕਾਰੀ ਦੇ ਸਕਦੇ ਹੋ ਜਿਸ ਉੱਤੇ ਅਸੀਂ ਹੁਣ ਕੰਮ ਕਰ ਰਹੇ ਹਾਂ, ਜਿਸ ਦਾ ਸੰਬੰਧ ਯੁੱਧ ਅਤੇ ਯੁੱਧ ਦੀਆਂ ਅਫ਼ਵਾਹਾਂ ਦੇ ਨਾਲ ਸਵੈ ਦੇ ਸੰਬੰਧ ਨਾਲ ਹੈ?
ਰਾ ਨੇ ਕਿਹਾ, ਤੁਸੀਂ ਇਸ ਨੂੰ ਆਪਣੇ ਗੈਜ਼ਟ ਦੇ ਸੰਬੰਧ ਵਿੱਚ ਵੇਖ ਸਕਦੇ ਹੋ। ਇਸ ਯੁੱਧ ਅਤੇ ਸਵੈ ਦਾ ਸੰਬੰਧ ਉਸ ਇਕਾਈ ਦੀ ਬੁਨਿਆਦੀ ਦ੍ਰਿਸ਼ਟੀਕੋਣ ਹੈ ਜੋ ਹਾਲੇ ਪਰਿਪੱਕ ਹੋ ਰਹੀ ਹੁੰਦੀ ਹੈ। ਜਿਸ ਵੀ ਦਿਸ਼ਾ ਵਿੱਚ ਚਾਹੋ ਉਸ ਵਿੱਚ ਤੇਜ਼ੀ ਲਿਆਉਣ ਲਈ ਇਹ ਇੱਕ ਸ਼ਾਨਦਾਰ ਮੌਕਾ ਹੈ। ਕੋਈ ਵੀ ਕਿਸੇ ਵੀ ਕਾਰਨ ਕਰਕੇ ਯੁੱਧ-ਪਸੰਦ ਰਵੱਈਆ ਅਪਣਾ ਕੇ ਨਕਾਰਾਤਮਕ ਤੌਰ 'ਤੇ ਧਰੁਵੀਕ੍ਰਿਤ ਹੋ ਸਕਦਾ ਹੈ। ਇੱਕ ਵਿਅਕਤੀ ਆਪਣੇ ਆਪ ਨੂੰ ਜੰਗ ਦੇ ਹਾਲਾਤਾਂ ਵਿੱਚ ਪਾ ਸਕਦਾ ਹੈ ਅਤੇ ਨਾਰੰਗੀ, ਪੀਲੀ ਅਤੇ ਫਿਰ ਉਹਨਾਂ ਕੰਮਾਂ ਰਾਹੀਂ ਜਿਨ੍ਹਾਂ ਨੂੰ ਤੁਸੀਂ ਵੀਰਤਾਪੂਰਨ ਕਹਿ ਸਕਦੇ ਹੋ, ਹੋਰ ਆਪ ਦੇ ਮਨ, ਸਰੀਰ, ਆਤਮਾ ਦੀ ਰੱਖਿਆ ਕਰਕੇ ਹਰੀ ਕਿਰਨ ਨੂੰ ਸਰਗਰਮ ਕਰਦਿਆਂ ਕੁਝ ਹੱਦ ਤੱਕ ਸਕਾਰਾਤਮਕ ਧਰੁਵੀਕਰਨ ਵੱਲ ਵਧ ਸਕਦਾ ਹੈ। ਆਖਿਰਕਾਰ ਕੋਈ ਵੀ ਵਿਅਕਤੀ ਯੁੱਧ-ਪਸੰਦ ਕਰਮਾਂ ਵਿੱਚ ਸ਼ਾਮਿਲ ਹੋਣ ਦੀ ਦਿਸ਼ਾ ਵਿੱਚ ਹੋਣ ਵਾਲੀਆਂ ਕਮੀਆਂ ਦੀ ਕੁੱਲ ਕੀਮਤ ਦੇ ਬਦਲੇ ਜੇਕਰ ਉਹ ਸਰਵ-ਵਿਆਪੀ ਪਿਆਰ ਦੇ ਸਿਧਾਂਤ ਨੂੰ ਪ੍ਰਗਟ ਕਰੇ ਤਾਂ ਉਹ ਹਰੀ ਕਿਰਨ ਨੂੰ ਬਹੁਤ ਮਜ਼ਬੂਤੀ ਨਾਲ ਧਰੁਵੀਕ੍ਰਿਤ ਕਰ ਸਕਦਾ ਹੈ। ਇਸ ਤਰੀਕੇ ਨਾਲ ਉਹ ਇਕਾਈ ਤੁਹਾਡੇ ਸਮੇਂ ਸਥਾਨ ਦੇ ਬਹੁਤ ਹੀ ਛੋਟੇ ਸਮੇਂ ਵਿੱਚ ਇੱਕ ਸਚੇਤ ਜੀਵ ਬਣ ਸਕਦੀ ਹੈ। ਤੁਸੀਂ ਇਸ ਨੂੰ ਆਘਾਤ ਜਨਮਿਤ ਵਿਕਾਸ ਜਾਂ ਟਰੌਮਾ ਬੇਸਡ ਗਰੋਥ ਕਹਿ ਸਕਦੇ ਹੋ। ਇਹ ਧਿਆਨ ਦੇਣ ਯੋਗ ਗੱਲ ਹੈ ਕਿ ਉਤਪ੍ਰੇਰਕ ਦੇ ਤੌਰ 'ਤੇ ਤੁਹਾਡੇ ਲੋਕਾਂ ਵਿੱਚ ਜੋ ਵੀ ਆਤਮਿਕ ਵਿਕਾਸ ਹੋਇਆ ਹੈ, ਉਸਦਾ ਵੱਡਾ ਹਿੱਸਾ ਆਘਾਤ ਰਾਹੀਂ ਹੀ ਹੋਇਆ ਹੈ। ਡੌਨ ਨੇ ਪੁੱਛਿਆ, ਤੁਸੀਂ ਹੁਣੇ ਆਪਣੇ ਬਿਆਨ ਵਿੱਚ ਤੀਜੀ ਕਿਰਨ ਸ਼ਬਦ ਵਰਤਿਆ ਹੈ। ਕੀ ਤੁਸੀਂ ਸੱਚਮੁੱਚ ਇਹੀ ਸ਼ਬਦ ਵਰਤਣਾ ਚਾਹੁੰਦੇ ਸੀ? ਰਾ ਨੇ ਕਿਹਾ, ਸਾਡਾ ਭਾਵ ਹਰੀ ਕਿਰਨ ਵੱਲ ਸੀ। ਸਾਡੀ ਜਿਹੜੀ ਔਖ ਹੈ ਉਹ ਇਹ ਹੈ ਕਿ ਅਸੀਂ ਲਾਲ ਕਿਰਨ ਅਤੇ ਬੈਂਗਣੀ ਕਿਰਨ ਨੂੰ ਸਥਿਰ ਮੰਨਦੇ ਹਾਂ। ਇਸ ਤਰੀਕੇ ਨਾਲ ਅੰਦਰੂਨੀ ਕਿਰਨਾਂ ਉਹ ਹਨ ਜੋ ਲਗਾਤਾਰ ਬਦਲਦੀਆਂ ਰਹਿੰਦੀਆਂ ਹਨ ਅਤੇ ਇਹਨਾਂ ਨੂੰ ਕਟਾਈ ਦੇ ਯਤਨਾਂ ਵਿੱਚ ਵਧੇਰੇ ਅਗਲੇ ਪੱਧਰ ਜਾਂ ਵਰਿਸ਼ਠਤਾ ਦੇ ਸੰਕੇਤ ਵਜੋਂ ਦੇਖਿਆ ਜਾਣਾ ਚਾਹੀਦਾ ਹੈ। ਇੱਥੇ ਇੱਕ ਨੋਟ ਹੈ ਕਿ ਚੌਥੀ ਇੱਥੇ ਚੌਥੀ ਕਿਰਨ ਹੋਣਾ ਚਾਹੀਦਾ ਹੈ। ਰਾ ਨੇ ਅਗਲੇ ਜਵਾਬ ਵਿੱਚ ਆਪਣੀ ਗਲਤੀ ਸੁਧਾਰੀ। ਡੌਨ ਨੇ ਸਵਾਲ ਕੀਤਾ, ਕੀ ਲਾਲ ਕਿਰਨ ਇੱਕ ਤੀਬਰ ਲਾਲ ਕਿਰਨ ਨੂੰ ਫਿਰ ਜਨਮ ਲੈਣ ਦੀ ਵਰਿਸ਼ਠਤਾ ਦੇ ਨਾਲ ਤੇ ਇੱਕ ਤੀਬਰ ਬੈਂਗਣੀ ਕਿਰਨ ਦੇ ਇੰਡੈਕਸ ਵਜੋਂ ਵੀ ਵਰਤਿਆ ਜਾਵੇਗਾ? ਰਾ ਨੇ ਕਿਹਾ, ਇਹ ਅੰਸ਼ਿਕ ਤੌਰ 'ਤੇ ਸਹੀ ਹੈ। ਚੌਥੀ ਘਣਤਾ ਵਾਲੀ ਸਕਾਰਾਤਮਕ ਘਣਤਾ ਵਿੱਚ ਕਟਾਈ ਲਈ ਲਾਲ ਕਿਰਨ ਨੂੰ ਸਿਰਫ਼ ਇੱਕ ਅਜਿਹੇ ਆਧਾਰ ਵਜੋਂ ਵੇਖਿਆ ਜਾਂਦਾ ਹੈ ਜੋ ਐਕਟਿਵ ਹੋਣ 'ਤੇ ਸਾਰੇ ਕੰਪਨ ਪੱਧਰਾਂ ਵਿੱਚ ਹੋਣ ਵਾਲੀਆਂ ਗੱਲਾਂ ਦਾ ਨਿਵਾਸ ਬਣਾਉਂਦਾ ਹੈ। ਇਹਨਾਂ ਸਾਰੀਆਂ ਕੰਪਨ ਪੱਧਰਾਂ ਦਾ ਜੋ ਕੁੱਲ ਹੈ, ਉਹ ਬੈਂਗਣੀ ਕਿਰਨ ਦੀ ਊਰਜਾ ਹੁੰਦੀ ਹੈ। ਇਸ ਲਈ ਚੌਥੀ ਘਣਤਾ ਸਕਾਰਾਤਮਕ ਲਈ ਸਿਰਫ਼ ਬੈਂਗਣੀ ਕਿਰਨ ਨੂੰ ਹੀ ਮੁੱਖ ਮਹੱਤਤਾ ਦਿੱਤੀ ਜਾਂਦੀ ਹੈ। ਪਰ ਚੌਥੀ ਘਣਤਾ ਨਕਾਰਾਤਮਕ ਦੀ ਕਟਾਈ ਦੇ ਆਕਲਨ ਵਿੱਚ ਲਾਲ, ਨਾਰੰਗੀ ਅਤੇ ਪੀਲੀ ਕਿਰਨ ਦੀ ਤੀਬਰਤਾ ਨੂੰ ਬਹੁਤ ਧਿਆਨ ਨਾਲ ਵੇਖਿਆ ਜਾਂਦਾ ਹੈ, ਕਿਉਂਕਿ ਨਕਾਰਾਤਮਕ ਵਿਕਾਸ ਲਈ ਇਸ ਤਰ੍ਹਾਂ ਦੀ ਉੱਚੀ ਸਹਿਣਸ਼ੀਲਤਾ ਅਤੇ ਵੱਡੀ ਊਰਜਾ ਦੀ ਲੋੜ ਹੁੰਦੀ ਹੈ। ਪੀਲੀ ਕਿਰਨ ਤੋਂ ਅਨੰਤ ਬੁੱਧੀਮਤਾ ਦੇ ਦਰਵਾਜ਼ੇ ਨੂੰ ਖੋਲ੍ਹਣਾ ਨਕਾਰਾਤਮਕ ਮਾਰਗ ਵਿੱਚ ਬਹੁਤ ਔਖਾ ਹੁੰਦਾ ਹੈ। ਇਸ ਕਾਰਨ ਚੌਥੀ ਘਣਤਾ ਨਕਾਰਾਤਮਕ ਵਿੱਚ ਕਟਾਈ ਹੋਣ ਲਈ ਇਹਨਾਂ ਊਰਜਾਵਾਂ ਦੀ ਉਚਿਤ ਤੀਬਰਤਾ ਜ਼ਰੂਰੀ ਹੈ। ਡੌਨ ਨੇ ਸਵਾਲ ਕੀਤਾ, ਕੀ ਤੁਹਾਡੇ ਲਈ ਸਾਡੀ ਸੈਨਾ ਦੇ ਜਨਰਲ ਪੈਟਰਨ ਨੂੰ ਇੱਕ ਉਦਾਹਰਣ ਵਜੋਂ ਵਰਤਣਾ ਸੰਭਵ ਹੈ ਅਤੇ ਕੀ ਤੁਸੀਂ ਇਹ ਦੱਸ ਸਕਦੇ ਹੋ ਕਿ ਉਸ ਯੁੱਧ ਨੇ ਉਹਨਾਂ ਦੇ ਆਤਮਿਕ ਵਿਕਾਸ 'ਤੇ ਕੀ ਅਸਰ ਪਾਇਆ? ਰਾ ਨੇ ਕਿਹਾ, ਇਹ ਇਸ ਸੈਸ਼ਨ ਦਾ ਆਖਰੀ ਪੂਰਾ ਸਵਾਲ ਹੋਵੇਗਾ। ਜਿਸ ਵਿਅਕਤੀ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਜਾਰਜ ਨਾਮ ਨਾਲ ਜਾਣਿਆ ਜਾਂਦਾ ਹੈ। ਉਹ ਇੱਕ ਅਜਿਹੀ ਇਕਾਈ ਸੀ ਜਿਸ ਵਿੱਚ ਪਿਛਲੇ ਜਨਮਾਂ ਦੀ ਪ੍ਰੋਗਰਾਮਿੰਗ ਨੇ ਇੱਕ ਪੈਟਰਨ ਜਾਂ ਜੜਤਾ ਪੈਦਾ ਕੀਤੀ ਸੀ, ਜੋ ਇਸ ਜਨਮ ਵਿੱਚ ਤੁਹਾਡੇ ਸਮੇਂ-ਸਥਾਨ ਅਨੁਭਵ ਵਿੱਚ ਅਸਲ ਵਿੱਚ ਅਟਲ ਸੀ। ਇਹ ਇਕਾਈ ਮਜ਼ਬੂਤ ਪੀਲੀ ਕਿਰਨ ਸਰਗਰਮੀ ਵਾਲੀ ਸੀ, ਜਿਸ ਵਿੱਚ ਅਕਸਰ ਹਰੀ ਕਿਰਨ ਖੁੱਲ੍ਹ ਜਾਂਦੀ ਸੀ ਅਤੇ ਕਦੇ-ਕਦੇ ਨੀਲੀ ਕਿਰਨ ਵੀ। ਹਾਲਾਂਕਿ ਉਹ ਆਪਣੇ ਪਿਛਲੇ ਜਨਮਾਂ ਵਿੱਚ ਮਿਲੇ ਦੁਖਦਾਇਕ ਯੁੱਧ-ਪਸੰਦ ਅਨੁਭਵਾਂ ਦੇ ਬਣੇ ਹੋਏ ਢਾਂਚੇ ਨੂੰ ਤੋੜਨ ਵਿੱਚ ਅਸਮਰੱਥ ਰਹੀ। ਇਹ ਇਕਾਈ ਸੱਚਾਈ ਅਤੇ ਸੁੰਦਰਤਾ ਵਿੱਚ ਵਿਸ਼ਵਾਸ ਦੀ ਏਕਤਾ ਦੇ ਕਾਰਨ ਆਪਣੇ ਜੀਵਨ ਵਿੱਚ ਕੁਝ ਹੱਦ ਤੱਕ ਸਕਾਰਾਤਮਕ ਧਰੁਵੀਕ੍ਰਿਤ ਹੋਈ ਸੀ। ਇਹ ਇਕਾਈ ਬਹੁਤ ਸੰਵੇਦਨਸ਼ੀਲ ਸੀ ਅਤੇ ਇਸਨੂੰ ਉਹ ਸਾਰੀਆਂ ਚੀਜ਼ਾਂ ਜਿਨ੍ਹਾਂ ਨੂੰ ਇਹ ਸੱਚ, ਸੁੰਦਰਤਾ ਜਾਂ ਸੁਰੱਖਿਅਤ ਮੰਨਦੀ ਸੀ, ਉਹਨਾਂ ਦੀ ਰੱਖਿਆ ਕਰਨਾ ਇੱਕ ਮਹਾਨ ਸਨਮਾਨ ਅਤੇ ਫਰਜ਼ ਮਹਿਸੂਸ ਕਰਦੀ ਸੀ। ਇਹ ਇਕਾਈ ਆਪਣੇ ਆਪ ਨੂੰ ਇੱਕ ਵੀਰ ਜਾਂਬਾਜ਼ ਵਜੋਂ ਵੇਖਦੀ ਸੀ। ਪਰ ਹਰੀ ਕਿਰਨ ਦੀ ਪੂਰੀ ਤਰ੍ਹਾਂ ਸਮਝ ਦੀ ਘਾਟ ਕਰਕੇ ਇਹ ਕੁਝ ਹੱਦ ਤੱਕ ਨਕਾਰਾਤਮਕ ਧਰੁਵੀਕ੍ਰਿਤ ਹੋ ਗਈ ਸੀ। ਉਸਨੇ ਮਾਫ਼ੀ ਦੇ ਸਿਧਾਂਤ ਨੂੰ ਅਸਵੀਕਾਰ ਕੀਤਾ, ਜੋ ਕਿ ਸਰਵ-ਵਿਆਪੀ ਪਿਆਰ ਵਿੱਚ ਅੰਤਰਨਿਹਿਤ ਹੁੰਦਾ ਹੈ। ਕੰਪਨਤਾ ਦੇ ਪੱਧਰ 'ਤੇ ਇਸ ਜਨਮ ਦੇ ਕੁੱਲ ਜੋੜ ਵਿੱਚ ਸਕਾਰਾਤਮਕ ਧਰੁਵੀਕਰਨ ਵਿੱਚ ਥੋੜ੍ਹਾ ਵਾਧਾ ਹੋਇਆ ਸੀ, ਪਰ ਕਿਉਂਕਿ ਇਸਨੇ ਜ਼ਿੰਮੇਵਾਰੀ ਦੇ ਕਾਨੂੰਨ ਜਾਂ ਮਾਰਗ ਨੂੰ ਅਸਵੀਕਾਰ ਕੀਤਾ, ਇਸ ਕਰਕੇ ਕਟਾਈ ਯੋਗ ਹੋਣ ਦੀ ਯੋਗਤਾ ਘਟ ਗਈ ਸੀ। ਅਰਥਾਤ ਭਾਵੇਂ ਇਸਨੇ ਸਰਵ-ਵਿਆਪੀ ਪਿਆਰ ਨੂੰ ਵੇਖਿਆ, ਤਾਂ ਵੀ ਇਹ ਅੰਦਰੂਨੀ ਤੌਰ 'ਤੇ ਸੰਘਰਸ਼ ਕਰਦੀ ਰਹੀ।
ਡੌਨ ਨੇ ਕਿਹਾ, "ਕੀ ਸਾਡੇ ਕੋਲ ਇੰਨਾ ਵਕਤ ਹੈ ਕਿ ਮੈਂ ਪੁੱਛ ਸਕਾਂ ਕਿ ਯੁੱਧ ਖ਼ਤਮ ਹੋਣ ਤੋਂ ਲਗਭਗ ਤੁਰੰਤ ਬਾਅਦ ਵਿੱਚ ਜੇਕਰ ਇਸ ਇਕਾਈ ਦੀ ਮੌਤ ਹੋ ਗਈ ਹੋਵੇ, ਕੀ ਅਜਿਹਾ ਇਸ ਲਈ ਕੀਤਾ ਗਿਆ ਸੀ ਤਾਂ ਕਿ ਉਹ ਤੁਰੰਤ ਪੁਨਰ ਜਨਮ ਲੈ ਕੇ ਸੰਭਾਵਤ ਕਟਾਈ ਲਈ ਤਿਆਰ ਹੋ ਸਕੇ?" ਰਾ ਨੇ ਕਿਹਾ, "ਇਹ ਬਿਲਕੁਲ ਸਹੀ ਹੈ।" ਡੌਨ ਨੇ ਧੰਨਵਾਦ ਕੀਤਾ ਤੇ ਪੁੱਛਿਆ, "ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਕਾਰਲਾ ਨੂੰ ਵਧੇਰੇ ਆਰਾਮਦਾਇਕ ਬਣਾਉਣ ਜਾਂ ਸੰਪਰਕ ਵਿੱਚ ਸੁਧਾਰ ਕਰਨ ਲਈ ਅਸੀਂ ਕੁਝ ਕਰ ਸਕਦੇ ਹਾਂ?" ਰਾ ਨੇ ਕਿਹਾ, "ਸਭ ਸਹੀ ਹੈ, ਮੇਰੇ ਦੋਸਤੋ। ਅਸੀਂ ਤੁਹਾਨੂੰ ਉਸ ਇੱਕ ਦੇ ਪਿਆਰ ਤੇ ਰੌਸ਼ਨੀ ਵਿੱਚ ਛੱਡ ਰਹੇ ਹਾਂ ਤਾਂ ਜੋ ਸਰਵ ਜੋ ਸਰਵ-ਵਿਆਪਕ ਹੈ। ਅਸੀਂ ਤੁਹਾਨੂੰ ਬੇਅੰਤ ਸ਼ਾਂਤੀ ਵਿੱਚ ਛੱਡਦੇ ਹਾਂ। ਇਸ ਲਈ ਇੱਕ ਅਨੰਤ ਸਿਰਜਣਹਾਰ ਦੀ ਸ਼ਕਤੀ ਤੇ ਸ਼ਾਂਤੀ ਵਿੱਚ ਆਨੰਦਿਤ ਰਹੋ ਤੇ ਅੱਗੇ ਵਧੋ।"